ਆਹ ਖੜ੍ਹੇ ਤੁਹਾਡੇ ਮਾਮਾ ਜੀ ਤੇ ਫੁੱਫੜ ਜੀ ਗੁੱਸੇ ਹੋਏ, ਆ ਕੇ ਮਨਾ ਲਓ ਇਹਨਾਂ ਨੂੰ।
ਓ ਮਾਮਾ, ਓ ਫੁੱਫੜਾ, ਓ ਯਾਰ ਤੁਸੀਂ ਸਿਆਣੇ ਬਿਆਣੇ ਬੰਦੇ, ਤੁਸੀਂ ਇੱਥੇ ਖੜ੍ਹੇ ਕੀ ਕਰਦੇ ਆ? ਓ ਥੱਲੇ ਗੱਡੀਆਂ ਤਿਆਰ ਖੜ੍ਹੀਆਂ, ਚਲੋ ਤੁਰੋ, ਜੰਨ ਤੋਰਨੀ ਆ।
ਇਸ ਵਾਰੀ ਆਪਾਂ ਭੂਆ, ਮੰਮੀ, ਮਾਸੀ, ਚਾਚੀ ਸਾਰਿਆਂ ਨੂੰ ਗੋਲਡ ਦੇ ਗਿਫਟ ਦੇਣੇ ਆ।
ਓ ਤੇਰਾ ਦਿਮਾਗ ਖਰਾਬ ਆ? ਰਿਸ਼ਤੇਦਾਰਾਂ ਨੂੰ ਕੌਣ ਗੋਲਡ ਦੇ ਗਿਫਟ ਦਿੰਦਾ ਵਾ?
ਮੈਂ ਦਊਂਗੀ। ਮੈਮ, ਤੁਸੀਂ ਮੈਨੂੰ ਗੋਲਡ ਦੇ ਸਭ ਤੋਂ ਸੋਹਣੇ ਡਿਜ਼ਾਈਨ ਦਿਖਾਓ।
ਓ ਯਾਰ ਹੋਇਆ ਕੀ ਆ, ਮੈਨੂੰ ਦੱਸੋਗੇ ਕੁਛ?
ਅੱਛਾ, ਤੈਨੂੰ ਤਾਂ ਜਿਵੇਂ ਗੱਲ ਦਾ ਪਤਾ ਹੀ ਨਹੀਂ ਹੁੰਦਾ। ਮਾਮੀ ਆਪਦੀ ਦਾ 2 ਤੋਲਿਆਂ ਦਾ ਹਾਰ ਪਾਤਾ ਤੇ ਮਾਮੇ ਦਾ ਚੇਤਾ ਹੀ ਨਹੀਂ, ਜਿਹਨੇ ਸਾਰੀ ਨਾਨਕੀ ਛੱਕ ਪੂਰੀ ਆ।
ਓਏ ਤੂੰ ਮਾਮੇ ਨੂੰ ਛੱਡ, ਇਹ ਤਾਂ ਫੁੱਫੜ ਨੂੰ ਭੁੱਲ ਗਏ। ਨਾਲੇ ਇਹਨਾਂ ਨੂੰ ਚੰਗਾ ਭਲਾ ਪਤਾ, ਜੇ ਰੁੱਸ ਗਿਆ ਪ੍ਰਾਹੁਣਾ ਨਾ, ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ।
ਦੇਖੋ ਕਿਵੇਂ ਸਿਆਣੇ ਬਿਆਣੇ ਜਲੂਸ ਕੱਢਦੇ ਆ। ਮੈਂ ਤੇ ਕਹਿੰਨੀ ਰਾਹ 'ਚ ਉਹਨਾਂ ਦਾ ਸ਼ੋਰੂਮ ਆਉਣਾ, ਉੱਥੋਂ ਇਹਨਾਂ ਦਾ ਮੱਥਾ ਡੰਮ ਦਿਓ ਤੇ ਇੱਕ ਵਾਰੀ ਤੋਰੋ ਇੱਥੋਂ।
ਲੈ ਦੱਸ ਫੁੱਫੜਾ, ਬਸ ਇੰਨੀ ਗੱਲ? ਓ ਮੈਂ ਤਾਂ ਪਹਿਲਾਂ ਹੀ ਸੋਚਿਆ ਸੀ ਤੁਹਾਨੂੰ ਸਰਪ੍ਰਾਈਜ਼ ਦਊਂਗਾ। ਆ ਮੋਗੇ ਰਾਹ 'ਚ ਹੀ ਉਹਨਾਂ ਦੇ ਸ਼ੋਰੂਮ ਆਉਣਾ। ਚਲ ਆਓ ਬੈਠੋ ਗੱਡੀ 'ਚ, ਤੁਹਾਡੇ ਦੋਨਾਂ ਵਾਸਤੇ ਤਾਂ ਮੈਂ ਬਹੁਤ ਵਧੀਆ ਚੀਜ਼ ਲੈ ਕੇ ਰੱਖੀ ਆ।
ਮਜ਼ਾਕ ਕਰਨ ਵਾਲੀ ਆਦਤ ਤੇਰੀ ਗਈ ਨਹੀਂ, ਐਡਾ ਹੋ ਗਿਆ ਕਮਲਿਆ।
ਆ ਜਾ ਫੁੱਫੜਾ, ਐਵੇਂ ਕਰੀ ਜਾਂਦਾ ਸੀਗਾ। ਆ ਮਾਮਾ, ਲੈ ਦੇਖ ਕੀ ਲੈਣਾ।
ਛੋਟੀ ਛੋਟੀ ਮੁੰਦਰੀ ਪਵਾ ਲੈਂਦੇ ਫਿਰ ਆਪਾਂ।
ਹਾਂ, ਸਹੀ ਆ। ਕਰਤੀ ਨਾ ਹੋਈ ਛੋਟੀ ਗੱਲ। ਫੁੱਫੜ ਪਤਾ ਤੂੰ ਕਿਹਦਾ? ਨਾਲੇ ਤੂੰ ਤਾਂ ਸਾਰੀ ਨਾਨਕੀ ਛੱਕ ਪੂਰੀ ਆ ਮਾਮਾ। ਮੁੰਦੀਆਂ ਮੰਦੀਆਂ ਕਿਹੜੀਆਂ? ਐਂ ਕਰੋ, ਇਹਨਾਂ ਦੋਨਾਂ ਵਾਸਤੇ ਨਾ ਦੋ ਭਾਰੇ ਭਾਰੇ ਕੜੇ ਦਿਖਾਓ। ਲੈ ਫੁੱਫੜਾ, ਦੇਖ ਕੜੇ। ਲੈ ਦੇਖ ਮਾਮਾ, ਤੈਨੂੰ ਕਿਹੜਾ ਪਸੰਦ ਆ? ਐਵੇਂ ਮੁੰਦੀ ਮੁੰਦੀ ਲਾਈ ਸੀ।
ਲੈ ਵੀ ਭਤੀਜ, ਮੈਨੂੰ ਤਾਂ ਆਹ ਪਸੰਦ ਆ ਕੜਾ।
ਤੇ ਭਾਣਜਾ, ਮੈਨੂੰ ਆਹ।
ਪੱਕੀ ਗੱਲ ਆ?
ਹਾਂਜੀ।
ਲਓ ਜੀ, ਆਹ ਦੋਨੇ ਕਰ ਦਿਓ ਪੈਕ।
ਲੈ ਹੁਣ ਹੋਊ ਵਿਆਹ ਚ ਧੰਨ ਧੰਨ।
ਓ ਫੁੱਫੜਾ, ਹਜੇ ਨਹੀਂ। ਆ ਫੜੋ ਮੇਰੇ ਵੱਲੋਂ ਦੋ ਚੈਨਾਂ ਤੇ ਪਾ ਕੇ ਕੱਢਿਓ ਗੇੜੇ, ਫੇਰ ਦੱਸਿਓ ਧੰਨ ਧੰਨ ਹੋਈ ਕਿ ਨਹੀਂ।
ਓ ਭਾਣਜਾ, ਤੇਰੀ ਕੋਈ ਲਾਟਰੀ ਲੂਟਰੀ ਤਾਂ ਨਹੀਂ ਲੱਗੀ ਕਿਤੇ?
ਓ ਮਾਮਾ, ਕਿਹੜੀ ਲਾਟਰੀ? ਤੂੰ 2 ਮਿੰਟ ਰੁਕ, ਬਿੱਲ ਆ ਜਾਣ ਦੇ।
ਸਾਡੀ ਵੀ ਉਮਰ ਸਾਰੀ ਸੋਨੇ 'ਚ ਹੀ ਲੰਘ ਗਈ ਆ। ਜਲਸਾ ਮਹਿੰਗਾ ਹੀ ਲੱਗਦਾ ਮੈਨੂੰ ਇਹ। 5 ਕੁ ਲੱਖ ਦਾ ਤਾਂ ਇੱਕ ਸੈੱਟ ਹੈਗਾ।
20,000 ਤੇ 20,000।
ਹੈਂ?
ਉਹ ਹੈ ਨਹੀਂ ਫੁੱਫੜਾ। ਹਾਂ, ਆਹ ਜਿਹੜਾ ਸੋਨਾ ਵਾ ਨਾ, ਇਹਦਾ ਬੇਸ ਆ ਜਿਹੜਾ ਉਹ ਹੈਗਾ ਸਿਲਵਰ ਤੇ ਤਾਂਬੇ ਦਾ। ਇਹਦੇ ਉੱਤੇ ਪਿਓਰ ਸੋਨੇ ਦੀ ਪਰਤ ਚੜ੍ਹੀ ਹੋਈ ਆ ਤੇ ਇਹ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਜੇ ਤੁਸੀਂ ਵੀ ਆਪਦੇ ਰਿਸ਼ਤੇਦਾਰ ਖੁਸ਼ ਕਰਨਾ ਚਾਹੁੰਦੇ ਆ ਨਾ, ਤਾਂ ਆਹ ਸੂਟਾਂ ਸਾਟਾਂ ਵਾਲੇ ਜ਼ਮਾਨੇ ਚੋਂ ਬਾਹਰ ਨਿਕਲੋ ਤੇ ਸੋਨਾ ਗਿਫਟ ਕਰੋ। ਜਲਦੀ ਜਲਦੀ ਮੋਗੇ ਆ ਕੇ ਇਹਨਾਂ ਦੇ ਸਟੋਰ ਤੇ ਵਿਜ਼ਿਟ ਕਰੋ ਤੇ ਆਪਣੇ ਰਿਸ਼ਤੇਦਾਰ ਖੁਸ਼ ਕਰੋ। ਇੱਕ ਗੱਲ ਹੋਰ ਦੱਸ ਦਿੰਨਾ, ਜੇ ਤੁਸੀਂ ਆ ਨਹੀਂ ਨਾ ਸਕਦੇ ਤਾਂ ਫੋਨ ਤੇ ਕੰਟੈਕਟ ਕਰ ਲਿਓ, ਇਹ ਵਰਲਡ ਵਾਈਡ ਡਿਲੀਵਰੀ ਕਰਦੇ ਆ। ਸਤਿ ਸ੍ਰੀ ਅਕਾਲ।